ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਘਰੇਲੂ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਿਹੜੇ ਜਿਹੜਾ ਡਿਜ਼ਾਈਨ ਬਣਾਵਾਂਗੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਸੌਖਾ ਵੀ ਬਹੁਤ ਹੈ। ਤੁਸੀਂ ਕੁੰਡੇ ਤਿੰਨ ਪਲੱਸ ਤਿੰਨ ਪਲੱਸ ਤਿੰਨ ਪਲੱਸ ਦੋ ਦੇ ਹਿਸਾਬ ਨਾਲ ਪਾਉਣੇ ਆ, ਡਿਜ਼ਾਈਨ ਸੈੱਟ ਆ ਜਾਊਗਾ। ਤੁਸੀਂ ਕੋਈ ਵੀ ਬਾਰਡਰ ਬਣਾ ਲਓ, ਬਾਰਡਰ ਤੋਂ ਬਾਅਦ ਪਹਿਲੀ ਸਿਲਾਈ ਹੈ ਇਹ। ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਿਆ, ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ। ਰਾਈਟ ਸਾਈਡ ਹੈ ਇਹ। ਬਾਰਡਰ ਤੋਂ ਬਾਅਦ ਸਾਰੀ ਸਿਲਾਈ ਆਪਾਂ ਪਹਿਲੀ ਸਿਲਾਈ ਸਿੱਧੀ ਬਣਾਉਣੀ ਹੈ। ਹੁਣ ਆਪਾਂ ਰੋਂਗ ਸਾਈਡ ਆ ਗਏ, ਦੂਸਰੀ ਸਿਲਾਈ ਦੂਸਰੀ ਸਿਲਾਈ ਆਪਾਂ ਸਾਰੀ ਪੁੱਠੀ ਬਣਾ ਲੈਣੀ ਹੈ। ਦੂਸਰੀ ਸਿਲਾਈ ਆਪਾਂ ਸਾਰੀ ਪੁੱਠੀ ਬਣਾ ਲਈ। ਹੁਣ ਆਪਾਂ ਰਾਈਟ ਸਾਈਡ ਆ ਗਏ, ਤੀਸਰੀ ਸਿਲਾਈ ਤੀਸਰੀ ਸਿਲਾਈ ਵੀ ਆਪਾਂ ਸਾਰੀ ਸਿੱਧੀ ਬਣਾ ਲੈਣੀ ਹੈ। ਹੁਣ ਆਪਣੀ ਚੌਥੀ ਸਿਲਾਈ ਆ ਗਈ ਰੋਂਗ ਸਾਈਡ। ਚੌਥੀ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲੈਣੀ ਹੈ। ਇਹ ਡਿਜ਼ਾਈਨ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ, ਕੋਟੀ, ਸਵੈਟਰ, ਬੱਚਿਆਂ ਦੇ ਸਵੈਟਰ ਤੇ ਡਿਜ਼ਾਈਨ ਬਹੁਤ ਵਧੀਆ ਲੱਗਦਾ। ਚੌਥੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਰਾਈਟ ਸਾਈਡ ਆ ਗਏ, ਪੰਜਵੀਂ ਸਿਲਾਈ। ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਚਾਰ ਸਿਲਾਈਆਂ ਤਾਂ ਸਿੱਧੀਆਂ ਪੁੱਠੀਆਂ, ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਿਆ। ਹੁਣ ਜਿਹੜੇ ਤਿੰਨ ਕੁੰਡੇ ਆ, ਇਹਨਾਂ ਦਾ ਡਿਜ਼ਾਈਨ ਬਣਾਵਾਂਗੇ ਆਪਾਂ ਇਹਨਾਂ ਤੇ। ਪਹਿਲੇ ਕੁੰਡੇ ਤੋਂ ਬਾਅਦ ਇਸ ਤਰ੍ਹਾਂ ਆਪਾਂ ਸੈਂਟਰ 'ਚ ਇੱਕ ਕੁੰਡਾ ਬਣਾ ਲਾਂਗੇ, ਇਹਨੂੰ ਲੂਜ਼ ਰੱਖਣਾ। ਹੁਣ ਆਪਾਂ ਧਾਗਾ ਇਸ ਤਰ੍ਹਾਂ ਸਿਲਾਈ ਦੇ ਉੱਪਰ ਲਪੇਟ ਲੈਣਾ, ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਆਪਾਂ ਬੈਕ ਤੋਂ ਬੁਣ ਲੈਣਾ। ਦੋ ਕੁੰਡਿਆਂ ਦੇ ਤਿੰਨ ਬਣ ਗਏ। ਹੁਣ ਆਪਾਂ ਇੱਕ ਕੁੰਡਾ ਪੁੱਠਾ ਬੁਣਾਂਗੇ, ਇਹ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਫਿਰ ਧਾਗਾ ਉੱਧਰ ਕਰਕੇ ਫਿਰ ਅਗਲੇ ਤਿੰਨ ਕੁੰਡਿਆਂ ਦੇ ਡਿਜ਼ਾਈਨ ਦੋਨ। ਇਸ ਤਰ੍ਹਾਂ ਆਪਾਂ ਸੈਂਟਰ 'ਚ ਇੱਕ ਕੁੰਡਾ ਬਣਾ ਲੈਣਾ, ਇਹਨੂੰ ਲੂਜ਼ ਰੱਖਣਾ, ਫਿਰ ਇਸ ਤਰ੍ਹਾਂ ਸਿਲਾਈ ਦੇ ਉੱਪਰ ਧਾਗਾ ਲਪੇਟ ਦੇਣਾ।
ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਬੈਕ ਤੋਂ ਦੋ ਦਾ ਇੱਕ ਬਣਾ ਦੇਣਾ। ਇੱਕ ਕੁੰਡਾ ਵੱਧ ਗਿਆ ਨਾ। ਹੁਣ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਫਿਰ ਉਸੇ ਤਰ੍ਹਾਂ ਹੀ ਇਸ ਤਰ੍ਹਾਂ ਸੈਂਟਰ 'ਚ ਇੱਕ ਕੁੰਡਾ ਬਣਾਉਣਾ। ਇੱਕ ਕੁੰਡਾ ਇਹ ਬਣ ਗਿਆ, ਇੱਕ ਆਪਾਂ ਇਸ ਤਰ੍ਹਾਂ ਧਾਗਾ ਲਪੇਟਤਾ, ਦੋ ਬਣ ਗਏ। ਹੁਣ ਆਪਾਂ ਹੁਣ ਇਹਨਾਂ ਨੂੰ ਦੋ ਦਾ ਇੱਕ ਬਣਾ ਦੇਣਾ ਹੈ। ਇੱਕ ਕੁੰਡਾ ਵੱਧ ਗਿਆ। ਹੁਣ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਫਿਰ ਉਸੇ ਤਰ੍ਹਾਂ ਹੀ ਪਹਿਲੇ ਕੁੰਡੇ ਦੇ ਸੈਂਟਰ ਪਿੱਛੋਂ ਸੈਂਟਰ 'ਚੋਂ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ, ਫਿਰ ਧਾਗਾ ਸਿਲਾਈ ਦੇ ਉੱਪਰ ਲਪੇਟਣਾ, ਫਿਰ ਦੋ ਦਾ ਬੈਕ ਤੋਂ ਇਕੱਠੇ ਬੁਣਨੇ ਦੋਨੇ ਕੁੰਡੇ, ਦੋ ਦਾ ਇੱਕ ਬਣਾ ਦੇਣਾ। ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਫਿਰ ਉਸੇ ਤਰ੍ਹਾਂ ਹੀ ਇੱਕ ਕੁੰਡਾ ਇਸ ਤਰ੍ਹਾਂ ਬਣਾਉਣਾ, ਇਹਨੂੰ ਲੂਜ਼ ਰੱਖਣਾ, ਫਿਰ ਸਿਲਾਈ ਦੇ ਉੱਪਰ ਧਾਗਾ ਲਪੇਟ ਦੇਣਾ, ਫਿਰ ਇਹਨਾਂ ਦੋਨਾਂ ਕੁੰਡਿਆਂ ਨੂੰ ਬੈਕ ਤੋਂ ਇਕੱਠਿਆਂ ਨੂੰ ਬੁਣ ਕੇ ਦੋ ਦਾ ਇੱਕ ਬਣਾ ਦੇਣਾ। ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਫਿਰ ਉਸੇ ਤਰ੍ਹਾਂ ਹੀ ਪਹਿਲੇ ਕੁੰਡੇ ਦੇ ਪਿੱਛੋਂ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ, ਫਿਰ ਧਾਗਾ ਲਪੇਟਣਾ ਸਿਲਾਈ ਤੇ, ਫਿਰ ਦੋਨਾਂ ਕੁੰਡਿਆਂ ਨੂੰ ਬੈਕ ਤੋਂ ਬੁਣਨਾ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਲਾਸਟ ਵਾਲਾ ਰਾਈਟ ਸਾਈਡ ਹੈ ਇਹ ਸਿੱਧਾ। ਹੁਣ ਆਪਾਂ ਰੋਂਗ ਸਾਈਡ ਆ ਗਏ, ਛੇਵੀਂ ਸਿਲਾਈ, ਪਹਿਲਾ ਕੁੰਡਾ ਆਪਾਂ ਪੁੱਠਾ ਸਲਿੱਪ ਕਰ ਲਾਂਗੇ, ਫਿਰ ਜਿਹੜੇ ਪਿਛਲੀ ਸਿਲਾਈ 'ਚ ਉੱਧਰ ਪੁੱਠਾ ਸੀ ਇੱਧਰ ਸਿੱਧਾ, ਧਾਗਾ ਉੱਧਰ ਕਰਕੇ ਇੱਕ ਕੁੰਡਾ ਸਿੱਧਾ, ਫਿਰ ਜਿਹੜੇ ਇਹ ਤਿੰਨ ਕੁੰਡੇ ਆਪਾਂ ਬਣਾਇਆ ਸੀ ਪਹਿਲੇ ਦੋ ਕੁੰਡੇ ਪੁੱਠੇ ਬੁਣਾਂਗੇ, ਫਿਰ ਜਿਹੜਾ ਆਪਾਂ ਪਹਿਲਾ ਕੁੰਡਾ ਉਹ ਸੈਂਟਰ 'ਚੋਂ ਬਣਾਇਆ ਸੀ ਇਹਨੂੰ ਆਪਾਂ ਸਲਿੱਪ ਕਰ ਲਾਂਗੇ, ਫਿਰ ਧਾਗਾ ਉੱਧਰ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਫਿਰ ਇਹ ਦੋ ਕੁੰਡੇ ਪੁੱਠੇ, ਫਿਰ ਜਿਹੜਾ ਆਪਾਂ ਸੈਂਟਰ 'ਚੋਂ ਬਣਾਇਆ ਸੀ ਇਹਨੂੰ ਆਪਾਂ ਸਲਿੱਪ ਕਰ ਲਾਂਗੇ, ਫਿਰ ਧਾਗਾ ਉੱਧਰ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਫਿਰ ਜਿਹੜਾ ਇਹਨੂੰ ਆਪਾਂ ਸਲਿੱਪ ਕਰ ਲਾਂਗੇ। ਫਿਰ ਧਾਗਾ ਉੱਧਰ ਕਰਕੇ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਫਿਰ ਇਹਨੂੰ ਤੀਸਰੇ ਨੂੰ ਸਲਿੱਪ ਕਰ ਲਾਂਗੇ। ਫਿਰ ਧਾਗਾ ਉੱਧਰ ਕਰਕੇ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ ਬੁਣ ਲਾਂਗੇ। ਫਿਰ ਇਹਨੂੰ ਸਲਿੱਪ ਕਰ ਲਾਂਗੇ। ਫਿਰ ਧਾਗਾ ਉੱਧਰ ਕਰਕੇ ਕੁੰਡਾ ਸਿੱਧਾ, ਫਿਰ ਉਸੇ ਤਰ੍ਹਾਂ ਹੀ ਦੋ ਕੁੰਡੇ ਪੁੱਠੇ, ਤੀਸਰੇ ਨੂੰ ਸਲਿੱਪ ਕਰ ਲਾਂਗੇ। ਰੋਂਗ ਸਾਈਡ ਹੈ, ਲਾਸਟ ਵਾਲਾ ਪੁੱਠਾ। ਹੁਣ ਆਪਾਂ ਰਾਈਟ ਸਾਈਡ ਆ ਗਏ। ਸੱਤਵੀਂ ਸਿਲਾਈ, ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਾਂਗੇ। ਜਿਹੜਾ ਪਿਛਲੀ ਸਿਲਾਈ 'ਚ ਸਲਿੱਪ ਕੀਤਾ ਸੀ ਉਹਨੂੰ ਹੁਣ ਫੇਰ ਸਲਿੱਪ ਕਰ ਲਾਂਗੇ। ਫਿਰ ਅਗਲੇ ਜਿਹੜੇ ਕੁੰਡੇ ਆ ਉਹਨਾਂ ਨੂੰ ਉਹ ਦੋ ਪੁੱਠੇ, ਫਿਰ ਧਾਗਾ ਉੱਧਰ ਕਰਕੇ ਜਿਹੜਾ ਆਪਾਂ ਸਲਿੱਪ ਕੀਤਾ ਸੀ ਇਹਨੂੰ ਆਪਾਂ ਇਹਨਾਂ ਦੋ ਕੁੰਡਿਆਂ ਉੱਪਰ ਦੀ ਲੰਘਾ ਦਾਂਗੇ। ਇਸ ਤਰ੍ਹਾਂ ਡਿਜ਼ਾਈਨ ਇਸ ਤਰ੍ਹਾਂ ਬਣ ਜੂਗਾ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਜਿਹੜਾ ਪਿਛਲੀ ਸਿਲਾਈ ਸਲਿੱਪ ਕੀਤਾ ਹੁਣ ਵੀ ਸਲਿੱਪ ਕਰਾਂਗੇ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਉੱਧਰ ਕਰਕੇ ਫਿਰ ਜਿਹੜਾ ਸਲਿੱਪ ਕੀਤਾ ਸੀ ਇਹਨਾਂ ਇਹ ਕੁੰਡੇ ਨੂੰ ਦੋ ਕੁੰਡਿਆਂ ਉੱਪਰ ਦੀ ਇਸ ਤਰ੍ਹਾਂ ਲੰਘਾ ਦਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਫਿਰ ਇਹ ਸਲਿੱਪ ਕੀਤੇ ਹੋਏ ਨੂੰ ਸਲਿੱਪ ਹੀ ਕਰ ਲੈਣਾ ਆਪਾਂ। ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਉੱਧਰ ਕਰਕੇ ਫਿਰ ਸਲਿੱਪ ਕੀਤੇ ਨੂੰ ਦੋ ਕੁੰਡਿਆਂ ਉੱਪਰ ਦੀ ਇਸ ਤਰ੍ਹਾਂ ਲੰਘਾ ਦੇਣਾ। ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਨਾ ਸੌਰੀ ਇੱਕ ਕੁੰਡਾ ਪੁੱਠਾ, ਫਿਰ ਸਲਿੱਪ ਕੀਤੇ ਹੋਏ ਨੂੰ ਸਲਿੱਪ ਕਰ ਲੈਣਾ ਆਪਾਂ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਉੱਧਰ ਕਰਕੇ ਫਿਰ ਜਿਹੜਾ ਸਲਿੱਪ ਕੀਤਾ ਸੀ ਇਹਨੂੰ ਇਹਨਾਂ ਦੋਨਾਂ ਉੱਪਰ ਦੀ ਲੰਘਾ ਦਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਇੱਕ ਕੁੰਡਾ ਸਲਿੱਪ, ਫਿਰ ਦੋ ਪੁੱਠੇ, ਧਾਗਾ ਉੱਧਰ ਕਰਕੇ ਫਿਰ ਜਿਹੜਾ ਸਲਿੱਪ ਕੀਤਾ ਸੀ ਇਹਨਾਂ ਨੂੰ ਦੋਨਾਂ ਉੱਪਰ ਦੀ ਲੰਘਾ ਦਿਓ। ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਉੱਧਰ ਕਰਕੇ ਫਿਰ ਪਿਛਲੀ ਸਿਲਾਈ ਜਿਹੜਾ ਸਲਿੱਪ ਸੀ ਹੁਣ ਫਿਰ ਸਲਿੱਪ ਕਰ ਲਓ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗਾ ਉੱਧਰ ਕਰਕੇ ਫਿਰ ਇਸ ਸਲਿੱਪ ਕੀਤੇ ਨੂੰ ਇਸ ਤਰ੍ਹਾਂ ਉੱਪਰ ਦੀ ਲੰਘਾ ਦਿਓ, ਇੱਕ ਕੁੰਡਾ ਪੁੱਠਾ, ਰਾਈਟ ਸਾਈਡ ਹੈ ਇਹ, ਲਾਸਟ ਵਾਲਾ ਸਿੱਧਾ। ਹੁਣ ਆਪਣੀ ਰੋਂਗ ਸਾਈਡ ਆ ਗਿਆ ਅੱਠਵੀਂ ਸਿਲਾਈ। ਅੱਠਵੀਂ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲਾਂਗੇ। ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। ਹੁਣ ਤੁਸੀਂ ਫੇਰ ਇਸੇ ਤਰ੍ਹਾਂ ਹੀ ਦੁਬਾਰਾ ਰਿਪੀਟ ਕਰਨਾ ਪਹਿਲੀ ਸਿਲਾਈ ਤੋਂ, ਦੋ ਸਿੱਧੀਆਂ ਸਿਲਾਈਆਂ, ਦੋ ਪੁੱਠੀਆਂ, ਫਿਰ ਪੰਜਵੀਂ ਸਿਲਾਈ 'ਚ ਡਿਜ਼ਾਈਨ ਪਾਵਾਂਗੇ। ਇਸੇ ਤਰ੍ਹਾਂ ਤੁਸੀਂ ਬਾਰ-ਬਾਰ ਰਿਪੀਟ ਕਰਨਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈ। ਆ ਦੇਖੋ, ਇਸ ਤਰ੍ਹਾਂ ਬਣ ਜਾਂਦਾ। ਤੁਸੀਂ ਕਿਸੇ ਵੀ ਕੋਟੀ ਸਵਾਟਰ, ਬੱਚਿਆਂ ਦੇ ਸਵਾਟਰ ਤੇ ਬਣਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you.